ਤੇ ਅੱਜ ਤੁਸੀਂ ਦੇਖ ਰਹੇ ਹੋ ਕਿ ਬੇਸ਼ੱਕ ਸਵੱਛ ਭਾਰਤ ਦੀ ਗੱਲ ਕਰਦੇ ਹਾਂ ਅਸੀਂ, ਪਰ ਗਰਾਊਂਡ ਤੇ ਤੁਸੀਂ ਦੇਖ ਰਹੇ ਹੋ ਕਿ ਇਸ ਪਿੰਡ ਦਾ ਜਿਹੜਾ ਹਾਲ ਹੈ ਉਹ ਕਾਫੀ ਨੁਕਸਾਨ ਹੈ।
ਤੇ ਮੈਂ ਸ਼ਲਾਘਾ ਕਰਦਾ ਪੰਜਾਬ ਸਰਕਾਰ ਦੀ, ਜਿਨ੍ਹਾਂ ਇਸ ਨਗਰ ਨੂੰ ਡੇਢ ਕਰੋੜ ਰੁਪਏ ਦੀ ਗ੍ਰਾਂਟ ਦਿੱਤੀ। ਬਾਈ ਡੇਢ ਕਰੋੜ ਰੁਪਏ ਦੀ ਤਾਂ ਗ੍ਰਾਂਟ ਆ ਗਈ, ਪਰ ਗ੍ਰਾਂਟ ਜੋ ਠੇਕੇਦਾਰ ਸਾਹਿਬ ਆ ਉਹ ਅਨਟ੍ਰੇਨਡ ਜਿਹੜੇ ਆ ਲਾਏ ਗਏ, ਜਿਨ੍ਹਾਂ ਨੂੰ ਠੇਕਾ ਦਿੱਤਾ।
ਪਿੰਡ ਦਾ ਇੰਨਾ ਬੁਰਾ ਹਾਲ ਹੈ ਕਿ ਮੜੀਆਂ ਨੂੰ ਜਾਣ ਵਾਸਤੇ, ਸ਼ਮਸ਼ਾਨ ਘਾਟ ਨੂੰ ਜਾਣ ਵਾਸਤੇ ਰਸਤਾ, ਸਕੂਲ ਨੂੰ ਜਾਣ ਵਾਸਤੇ ਰਸਤਾ, ਡੇਢ ਕਰੋੜ ਰੁਪਈਆ ਆਇਆ ਹੋਵੇ ਤੇ ਪਿੰਡ ਦੇ ਲੋਕਾਂ ਨੇ ਹੰਭਲਾ ਮਾਰ ਕੇ ਲਿਆਂਦਾ ਹੋਵੇ। ਤੁਸੀਂ ਜਾਣਦੇ ਹੋ ਕਿਵੇਂ ਧਰਨੇ ਲੱਗੇ। ਆਪ ਜੀ ਦੇ ਚੈਨਲ ਦੇ ਸ਼ੁਰੂ ਕਰਦਿਆਂ ਹੀ ਬਾਕੀ ਚੈਨਲਾਂ ਵੀ ਆਣ ਕੇ ਧਰਨੇ ਲਾਏ। ਲੋਕਾਂ ਨੇ ਬਹੁਤ ਜ਼ੋਰ ਮਾਰ ਕੇ ਤੇ ਇਹ ਸਾਰਾ ਕੰਮ ਕੀਤਾ, ਤੇ ਜੇ ਹੁਣ ਸਾਰਾ ਹੀ ਮਲਾਈ ਜਿਹੜੀ ਆ ਪ੍ਰਸ਼ਾਸਨਿਕ ਅਧਿਕਾਰੀ ਖਾ ਜਾਣਗੇ।
ਦੋ ਮਹੀਨੇ ਦੇ ਅਲਟੀਮੇਟਮ ਲਿਆ ਜੀ, ਅੱਜ ਪੌਣੇ ਦੋ ਸਾਲ ਹੋ ਗਏ ਨੇ ਔਰ ਡੇਢ ਕਰੋੜ ਰੁਪਈਏ ਦੀ ਗ੍ਰਾਂਟ ਵੀ ਆ ਚੁੱਕੀ ਹੈ, ਜਦ ਕਿ ਪ੍ਰੋਜੈਕਟ ਇੰਨਾ ਲੰਬਾ ਨਹੀਂ, ਜੇ ਇਮਾਨਦਾਰੀ ਨਾਲ ਕੀਤਾ ਜਾਏ ਤੇ ਸਾਰਾ ਹੀ ਪੰਜਾਹ ਕੁ ਲੱਖ ਦਾ ਖਰਚਾ ਜੀ। ਇਹ ਤੇ ਇਹ ਪੈਸੇ ਆਉਣ ਤੋਂ ਬਾਅਦ ਦੇਖੋ ਜੀ, ਨਾ ਤੇ ਕੋਈ ਸਰਕਾਰੀ ਨੁਮਾਇੰਦਾ, ਨਾ ਕੋਈ ਹਲਕੇ ਦਾ ਨੁਮਾਇੰਦਾ, ਨਾ ਕੋਈ ਕਿਸੇ ਨੇ ਇਹਨੂੰ ਚੈੱਕ ਬੈਕ ਨਹੀਂ ਕੀਤਾ, ਆਪਣੀ ਮਨ ਮਰਜ਼ੀ ਨਾਲ ਕੰਮ ਕੀਤਾ। ਜੋ ਅਸੀਂ ਜੋ ਇਹਨਾਂ ਨੂੰ ਕਹਿੰਦੇ ਰਹੇ ਹਾਂ। ਹੁਣ ਇਹ ਜੀ ਸਾਢੇ ਸੱਤ ਦੀ ਮੋਟਰ ਤੋਂ ਪੰਜ ਦੀ ਮੋਟਰ ਲਾਈ, ਉਹਦਾ ਪਾਣੀ ਨਹੀਂ ਸਹਾ ਰਿਹਾ, ਹੌਦੀਆਂ ਬਣਾਤੀਆਂ ਜੀ, ਪ੍ਰੈਸ਼ਰ ਸਿਸਟਮ ਖਤਮ ਕਰਤਾ।
ਕਿਤੇ ਜਿਹੜੀ ਤੁਸੀਂ ਪੈਸੇ ਦੀ ਗੱਲ ਕਰਦੇ ਹੋ ਤੇ ਲੱਗਦਾ ਨਹੀਂ ਕਿ ਉਹਦੀ ਦੁਰਵਰਤੋਂ ਹੋਈ ਹੈ ਕਿਤੇ ਨਾ ਕਿਤੇ?
ਆਹ ਮੇਰੇ ਕਿਸਾਨ ਵੀਰ ਕੁਝ ਖਲੋਤੇ ਨੇ, ਉਹ ਸਾਰੇ ਸਾਨੂੰ ਆ ਕੇ ਕਹਿੰਦੇ ਯਾਰ ਤੁਸੀਂ ਨਾਲ ਲੈ ਕੇ ਪ੍ਰੋਜੈਕਟ ਲਿਆ ਸੀਗੇ, ਪਰ ਇਹ ਤਾਂ ਸਾਡੇ ਉਲਟਾ ਖੇਤਾਂ 'ਚ ਵੀ ਗੰਦ ਪੈ ਗਿਆ, ਸਾਡੇ ਘਰਾਂ 'ਚ ਤੇ ਗੰਦ ਆ ਤੇ ਸਾਡੀ ਫਸਲ ਵੀ ਨਹੀਂ ਹੁੰਦੀ ਉਲਟਾ। ਸਰਦਾਰ bhagwant maan ਸਾਹਿਬ ਨੂੰ ਅਸੀਂ ਕਹਿੰਦੇ ਹਾਂ ਵੀ ਤੁਹਾਡਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਤੁਹਾਡੀ ਸਰਕਾਰ ਨੇ ਸਾਡੀ ਬਾਂਹ ਫੜੀ ਆ, ਪਰ ਇੰਨੀ ਕੁ ਬਾਂਹ ਹੋਰ ਫੜੋ ਵੀ ਇਸ ਠੇਕੇਦਾਰ ਨੂੰ ਬਦਲੀ ਕਰਕੇ ਵਧੀਆ ਠੇਕੇਦਾਰ ਲਿਆਓ, ਸਾਨੂੰ ਜਿਹੜੀ ਹੈ ਘੱਟੋ ਘੱਟ ਵੀਹ ਇੰਚ ਦਾ ਪੈਪ ਪਾ ਕੇ ਜਿਹੜਾ ਸੀਵਰੇਜ ਸਿਸਟਮ ਵਧੀਆ ਕੀਤਾ ਜਾਏ। ਹਾਂਜੀ ਜੀ, ਸਾਡੇ ਹਲਕਾ ਇੰਚਾਰਜ ਸਰਦਾਰ ਸ਼ਮਸ਼ੇਰ ਸਿੰਘ ਜੀ, ਉਹਨਾਂ ਨੂੰ ਸੂਚਿਤ ਕਰਤਾ, ਪਰ ਉਹਨਾਂ ਸਾਨੂੰ ਕੋਈ ਜਵਾਬ ਨਹੀਂ ਕਰ ਦਿੱਤਾ। ਅਸੀਂ ਉਹਨਾਂ ਨੂੰ ਬਲਾਕ ਪ੍ਰਧਾਨ ਦੇ ਥਰੂ ਵੀ ਸੂਚਿਤ ਕਰ ਦਿੱਤਾ ਵੀ ਆਪਣਾ ਜੋ ਵੀ ਹੈ ਇਹ ਸਾਡੇ ਪਿੰਡ ਦਾ ਬੜਾ ਮਾੜਾ ਹਾਲ ਜੇ, ਪਰ ਉਹਨਾਂ ਸਾਨੂੰ ਕੋਈ ਨਾ ਜਵਾਬ ਦਿੱਤਾ ਹੈ ਤੇ ਨਾ ਹੀ ਸਾਡੇ ਨਾਲ ਕੋਈ ਕੰਟੈਕਟ ਕੀਤਾ।
ਤੁਸੀਂ ਦੇਖ ਰਹੇ ਹੋ ਪੁਕਾਰ ਟੀਵੀ ਤੇ ਅਸੀਂ ਖੜ੍ਹੇ ਹਾਂ ਜ਼ਿਲ੍ਹਾ Gurdaspur ਦਾ ਬਲਾਕ ਦਰੰਗਲਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਸਭ ਤੋਂ ਪਹਿਲਾਂ ਜਿਹੜਾ ਇਹ ਦ੍ਰਿਸ਼ ਹੈ ਇਹ ਦਿਖਾਇਆ ਜਾਵੇ। ਬੇਸ਼ੱਕ ਪਝੱਤਰ ਸਾਲ ਹੋ ਗਏ ਨੇ ਸਾਡਾ ਦੇਸ਼ ਆਜ਼ਾਦ ਹੋਇਆਂ ਨੂੰ। ਇੱਥੋਂ ਦੇ ਬਜ਼ੁਰਗ ਕਹਿ ਰਹੇ ਨੇ ਕਿ ਲਗਭਗ ਵੀਹ ਪੱਚੀ ਸਾਲ ਤੋਂ ਅਸੀਂ ਜਿਹੜੀ ਜ਼ਿੰਦਗੀ ਹੈ ਉਹ ਬੜੀ ਹੀ ਮੁਸ਼ਕਲਾਂ ਭਰਿਆ ਕੱਢ ਰਹੇ, ਕਿਉਂਕਿ ਇਹ ਜੋ ਤੁਸੀਂ ਦ੍ਰਿਸ਼ ਦੇਖ ਰਹੇ ਹੋ ਇਹ ਪੂਰੇ ਦਰੰਗਲੇ ਪਿੰਡ ਦਾ ਜਿਹੜਾ ਆ ਪਾਣੀ ਦਾ ਨਿਕਾਸ ਕਹਿ ਲਈਏ ਤੇ ਕਿਸੇ ਪਾਸੇ ਨੂੰ ਨਹੀਂ ਹੈਗਾ, ਇੱਥੇ ਹੀ ਖੜਾ ਤੇ ਇਹ ਲੋਕਾਂ ਦੀ ਜਿਹੜੀ ਆਪਣੀ ਜੱਦੀ ਜਾਇਦਾਦ ਆ। ਫਿਰ ਵੀ ਬੜਾ ਵੱਡਾ ਹੌਸਲਾ ਹੈ ਜ਼ਿਮੀਂਦਾਰ ਵੀਰਾਂ ਦਾ, ਸਰਦਾਰ ਵੀਰਾਂ ਦਾ ਕਿ ਉਹ ਇੰਨਾ ਕੁਛ ਬਰਦਾਸ਼ਤ ਕਰ ਰਹੇ ਨੇ। ਸਾਡੇ ਨਾਲ ਕੁਛ ਵੀਰ ਇੱਥੋਂ ਦੇ ਮੋਤਬਰ ਖੜੇ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਮਸਲਾ ਜਿਹੜਾ ਅੱਜ ਦੇ ਛੱਪੜ ਨੂੰ ਲੈ ਕੇ?
ਪਹਿਲਾਂ ਤਾਂ ਜੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪ ਜੀ ਦੇ ਚੈਨਲ ਦਾ, ਜਿਨ੍ਹਾਂ ਸਾਡੇ ਪਹਿਲਾਂ ਵੀ ਮੁੱਦੇ ਦੀ ਅੱਜ ਤੋਂ ਤਕਰੀਬਨ ਪੌਣੇ ਦੋ ਸਾਲ ਪਹਿਲਾਂ ਇਹ ਆਵਾਜ਼ ਚੁੱਕੀ ਸੀਗੀ। ਆਪ ਦੇ ਯਤਨਾਂ ਸਦਕਾ ਸਾਡਾ ਪਿੰਡ ਦਾ ਪ੍ਰੋਜੈਕਟ ਜਿਹੜਾ ਸੀਗਾ ਉਹ ਪਾਸ ਹੋਇਆ ਸੀਗਾ।
ਅਤੇ ਮੈਂ ਸ਼ਲਾਘਾ ਕਰਦਾ ਪੰਜਾਬ ਸਰਕਾਰ ਦੀ, ਜਿਹਨਾਂ ਇਸ ਨਗਰ ਨੂੰ ਡੇਢ ਕਰੋੜ ਰੁਪਏ ਦੀ ਗ੍ਰਾਂਟ ਦਿੱਤੀ। ਬਾਈ ਡੇਢ ਕਰੋੜ ਰੁਪਏ ਦੀ ਤਾਂ ਗ੍ਰਾਂਟ ਆ ਗਈ, ਪਰ ਗ੍ਰਾਂਟ ਜੋ ਠੇਕੇਦਾਰ ਸਾਹਿਬ ਆ ਉਹ ਅਨਟ੍ਰੇਨਡ ਜਿਹੜੇ ਆ ਲਾਏ ਗਏ, ਜਿਨ੍ਹਾਂ ਨੂੰ ਠੇਕਾ ਦਿੱਤਾ। ਪਹਿਲਾਂ ਸੀਵਰੇਜ ਬੋਰਡ ਨੇ, ਆਪਣਾ ਜਲ ਵਾਟਰ ਸਪਲਾਈ ਬੋਰਡ ਨੇ ਇਹਦਾ ਐਸਟੀਮੇਟ ਲਾਇਆ ਸੀਗਾ ਅਤੇ ਉਹ ਤੋਂ ਬਾਅਦ ਸਾਨੂੰ ਨਹੀਂ ਪਤਾ ਕਿਸ ਤਰ੍ਹਾਂ ਇਹਨਾਂ ਨੂੰ ਠੇਕਾ ਮਿਲ ਗਿਆ। ਔਰ ਠੇਕੇ ਦਾ ਜੀ ਅਸੀਂ ਇਹਨਾਂ ਨੂੰ ਬਹੁਤ ਵਿਰੋਧ ਕੀਤਾ ਵੀ ਅੱਠ ਇੰਚ ਦੇ ਪੈਪ ਨਾ ਪਾਓ, ਅੱਠ ਇੰਚ ਦੇ ਪੈਪ ਦੇ ਵਿੱਚ ਭਾਜੀ ਪਾਣੀ ਨਹੀਂ ਨਿਕਲਦਾ। ਇਹਨਾਂ ਕਿਹਾ ਨਹੀਂ ਜੀ, ਇਹ ਪ੍ਰੈਸ਼ਰ ਸਿਸਟਮ ਬਣਨਾ, ਸਾਢੇ ਸੱਤ ਦੀ ਮੋਟਰ ਲੱਗੇਗੀ, ਦੋ ਮੋਟਰਾਂ ਲੱਗਣਗੀਆਂ, ਨਾਲ ਜਨਰੇਟਰ ਲੱਗੂਗਾ, ਫਸਟ ਕਲਾਸ ਤੁਹਾਡਾ ਪਾਣੀ ਅਸੀਂ ਬਾਹਰ ਕੱਢ ਕੇ ਦੱਸਾਂਗੇ। ਦੋ ਮਹੀਨੇ ਦੇ ਅਲਟੀਮ ਅਲਟੀਮੇਟਮ ਲਿਆ ਜੀ, ਅੱਜ ਪੌਣੇ ਦੋ ਸਾਲ ਹੋ ਗਏ ਨੇ ਔਰ ਡੇਢ ਕਰੋੜ ਰੁਪਈਏ ਦੀ ਗ੍ਰਾਂਟ ਵੀ ਆ ਚੁੱਕੀ ਹੈ, ਜਦ ਕਿ ਪ੍ਰੋਜੈਕਟ ਇੰਨਾ ਲੰਬਾ ਨਹੀਂ, ਜੇ ਇਮਾਨਦਾਰੀ ਨਾਲ ਕੀਤਾ ਜਾਏ ਤਾਂ ਸਾਰਾ ਹੀ ਪੰਜਾਹ ਕੁ ਲੱਖ ਦਾ ਖਰਚਾ ਜੀ। ਇਹ ਜੀ ਇਹ ਪੈਸੇ ਆਉਣ ਤੋਂ ਬਾਅਦ ਦੇਖੋ ਜੀ, ਨਾ ਤਾਂ ਕੋਈ ਸਰਕਾਰੀ ਨੁਮਾਇੰਦਾ, ਨਾ ਕੋਈ ਹਲਕੇ ਦਾ ਨੁਮਾਇੰਦਾ, ਨਾ ਕੋਈ ਕਿਸੇ ਨੇ ਇਹਨੂੰ ਚੈੱਕ ਬੈਕ ਨਹੀਂ ਕੀਤਾ, ਆਪਣੀ ਮਨ ਮਰਜ਼ੀ ਨਾਲ ਕੰਮ ਕੀਤਾ। ਜੋ ਅਸੀਂ ਜੋ ਇਹਨਾਂ ਨੂੰ ਕਹਿੰਦੇ ਰਹੇ ਹਾਂ। ਹੁਣ ਇਹ ਜੀ ਸਾਢੇ ਸੱਤ ਦੀ ਮੋਟਰ ਤੋਂ ਪੰਜ ਦੀ ਮੋਟਰ ਲਾਈ, ਉਹਦਾ ਪਾਣੀ ਨਹੀਂ ਸਹਾਰਿਆ, ਹੌਦੀਆਂ ਬਣਾਤੀਆਂ ਜੀ, ਪ੍ਰੈਸ਼ਰ ਸਿਸਟਮ ਖਤਮ ਕਰਤਾ। ਪੰਜ ਦੀ ਮੋਟਰ ਲਾਈ, ਉਹਨੇ ਪਾਣੀ ਨਹੀਂ ਸਹਾਰਿਆ। ਉਸ ਤੋਂ ਬਾਅਦ ਜੀ ਤਿੰਨ ਦੀ ਲਾਈ, ਉਹਨੇ ਵੀ ਪਾਣੀ ਨਹੀਂ ਸਹਾਰਿਆ। ਅੱਧਾ ਪਾਣੀ ਇਹ ਐਂਡ ਕੈਪ ਲਾ ਕੇ ਇੱਧਰ ਨੂੰ ਕੱਢ ਦਿੰਦੇ, ਅੱਧਾ ਜਾਂਦਾ, ਉਹ ਵੀ ਓਵਰਫਲੋ ਹੋ ਜਾਂਦੀਆਂ ਨੇ। ਸਾਰੇ ਕਿਸਾਨ ਰੋਂਦੇ ਨੇ। ਆਹ ਮੇਰੇ ਕਿਸਾਨ ਵੀਰ ਕੁਝ ਖਲੋਤੇ ਨੇ, ਉਹ ਸਾਰੇ ਸਾਨੂੰ ਆ ਕੇ ਕਹਿੰਦੇ ਯਾਰ ਤੁਸੀਂ ਨਾਲ ਲੈ ਕੇ ਪ੍ਰੋਜੈਕਟ ਲਿਆ ਸੀਗੇ, ਪਰ ਇਹ ਤਾਂ ਸਾਡੇ ਉਲਟਾ ਖੇਤਾਂ 'ਚ ਵੀ ਗੰਦ ਪੈ ਗਿਆ, ਸਾਡੇ ਘਰਾਂ 'ਚ ਤਾਂ ਗੰਦ ਆ ਅਤੇ ਸਾਡੀ ਫਸਲ ਵੀ ਨਹੀਂ ਹੁੰਦੀ ਉਲਟਾ। ਇਸ ਕਰਕੇ ਭਾਜੀ ਅਸੀਂ ਸਰਦਾਰ bhagwant maan ਸਾਹਿਬ ਨੂੰ ਅਸੀਂ ਕਹਿੰਦੇ ਹਾਂ ਵੀ ਤੁਹਾਡਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਤੁਹਾਡੀ ਸਰਕਾਰ ਨੇ ਸਾਡੀ ਬਾਂਹ ਫੜੀ ਆ, ਪਰ ਇੰਨੀ ਕੁ ਬਾਂਹ ਹੋਰ ਫੜੋ ਵੀ ਇਸ ਠੇਕੇਦਾਰ ਨੂੰ ਬਦਲੀ ਕਰਕੇ ਵਧੀਆ ਠੇਕੇਦਾਰ ਲਿਆਓ, ਸਾਨੂੰ ਜਿਹੜੀ ਹੈ ਘੱਟੋ ਘੱਟ ਵੀਹ ਇੰਚ ਦਾ ਪੈਪ ਪਾ ਕੇ ਜਿਹੜਾ ਸੀਵਰੇਜ ਸਿਸਟਮ ਵਧੀਆ ਕੀਤਾ ਜਾਏ, ਜੋ ਕਿ ਇਸ ਦਾ ਇਹਦਾ ਕੋਈ ਜ਼ਿਆਦਾ ਹੁਣ ਕੋਈ ਨੁਕਸਾਨ ਨਹੀਂ ਹੋਣਾ, ਥੋੜ੍ਹੇ ਹੀ ਪੈਸੇ ਲੱਗਣੇ ਇਹਦੇ ਉੱਤੇ ਇਹ। ਪਰ ਇਸ ਨੇ ਸਾਡਾ ਜਿਹੜਾ ਇਹ ਆ ਬਹੁਤ ਨੁਕਸਾਨ ਹੋ ਰਿਹਾ। ਇਸ ਵੇਲੇ ਘਰਾਂ 'ਚ ਕੀੜੇ ਤੁਰ ਰਹੇ ਨੇ, ਕਿਉਂਕਿ ਹੁਣ ਬਰਸਾਤ ਆ ਜਾਣੀ ਅੱਗੇ, ਤੁਹਾਨੂੰ ਪਤਾ ਇਹ ਸਾਰਾ ਹੀ ਜਿਹੜਾ ਪਾਣੀ ਆ ਸੜਕਾਂ ਦੇ ਉੱਤੇ ਆ ਜਾਣਾ, ਲੰਘਣ ਦੀ ਪ੍ਰੋਬਲਮ ਹੋ ਜਾਂਦੀ ਆ, ਲੋਕਾਂ ਨੂੰ ਆਉਣ ਜਾਣ ਦੀ ਦਿੱਕਤ ਹੋ ਜਾਂਦੀ ਆ, ਕਿਉਂਕਿ ਇਹ ਦਰੰਗਲਾ ਇੱਕ ਹੱਬ ਆ। ਸੀਨੀਅਰ ਸੈਕੰਡਰੀ ਸਕੂਲ ਇੱਥੇ ਆ ਜੀ, ਥਾਣਾ ਇੱਥੇ ਆ ਜੀ, ਤਹਿਸੀਲ ਇੱਥੇ ਆ ਜੀ, ਪੀ ਐਚ ਸੀ ਦਰੰਗਲਾ ਇੱਥੇ ਆ ਜੀ। ਇਹ ਨੱਬੇ ਪਿੰਡਾਂ ਦੀ ਹੱਬ ਹੈ ਅਤੇ ਇਹ ਜਦੋਂ ਪਾਣੀ ਦੋਵਾਂ ਸਾਈਡਾਂ 'ਤੇ ਖੜ੍ਹਾ ਹੋ ਜਾਂਦਾ ਅਤੇ ਕਿਸੇ ਨੂੰ ਤੁਹਾਨੂੰ ਤੁਸੀਂ ਤਾਂ ਜਾਣਦੇ ਹੋ, ਭਲੀ ਭਾਂਤ ਜਾਣਦੇ ਹੋ, ਤਾਂ ਅੱਗੇ ਵੀ ਵੀਡੀਓ ਗਈਆਂ ਨੇ ਕਿੱਦਾਂ ਉਹਦੇ ਉੱਤੇ ਗਿੱਡੇ ਗਿੱਡੇ ਪਾਣੀ ਦੇ ਵਿੱਚੋਂ ਬੱਚੇ ਸਕੂਲ ਦੇ ਲੰਘ ਕੇ ਜਾਂਦੇ ਨੇ। ਇਸ ਕਰਕੇ ਇਹ ਬਰਸਾਤ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਸਰਕਾਰ ਨੂੰ ਗੁਹਾਰ ਲਾਉਂਦੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਵੀ ਸਾਡੀ ਹੱਥ ਬੇਨ ਜੋੜ ਕੇ ਬੇਨਤੀ ਹੈ ਜੀ, ਤੁਸੀਂ ਇਹ ਸਾਡਾ ਕੰਮ ਪਹਿਲ ਦੇ ਆਧਾਰ 'ਤੇ ਕਰਾਓ ਅਤੇ ਅਸੀਂ ਹੋਰ ਵੀ ਜੋ ਪ੍ਰਸ਼ਾਸਨਿਕ ਨੁਮਾਇੰਦੇ ਨੇ ਉਹ ਸਾਡੀ ਬਾਂਹ ਫੜਨ, ਕਿਉਂਕਿ ਸਾਡਾ ਇਹ ਠੇਕੇਦਾਰ ਨੂੰ ਕਿਸੇ ਨੇ ਚੈੱਕ ਬੈਕ ਹੀ ਨਹੀਂ ਕੀਤਾ ਜੀ। ਈਵਨ ਇੱਕ ਨੁਮਾਇੰਦਾ ਵੀ ਨਹੀਂ ਆਇਆ ਵੀ ਤੂੰ ਕੀ ਕਰ ਰਿਹਾ, ਕੀ ਕਰ ਰਿਹਾ, ਕੁਛ ਨਹੀਂ, ਕਿਸੇ ਨੇ ਕੁਛ ਨਹੀਂ ਚੈੱਕ ਕੀਤਾ ਜੀ।
ਕਿਤੇ ਜਿਹੜੀ ਤੁਸੀਂ ਪੈਸੇ ਦੀ ਗੱਲ ਕਰਦੇ ਹੋ ਤੇ ਲੱਗਦਾ ਨਹੀਂ ਕਿ ਉਹਦੀ ਦੁਰਵਰਤੋਂ ਹੋਈ ਹੈ ਕਿਤੇ ਨਾ ਕਿਤੇ?
ਦੇਖੋ ਜੀ, ਇਹਦੇ ਤੋਂ ਤਾਂ ਸ਼ਰੇਆਮ ਲੱਗਦਾ ਦੁਰਵਰਤੋਂ ਹੋਈ ਆ, ਕਿਉਂਕਿ ਇੰਨਾ ਡੇਢ ਕਰੋੜ ਦਾ ਪ੍ਰੋਜੈਕਟ ਇੱਕ ਸਰਕਾਰ ਨੇ ਇਮਾਨਦਾਰੀ ਨਾਲ ਪੈਸੇ ਦਿੱਤੇ ਆ, ਔਰ ਇਹ ਪ੍ਰੋਜੈਕਟ ਦੇ ਵਿੱਚ ਕੋਈ ਮੈਂ ਤੁਹਾਨੂੰ ਦੱਸਿਆ ਵੀ ਵੱਧ ਤੋਂ ਵੱਧ ਜੀ ਪੰਜਾਹ ਲੱਖ ਦੇ ਵਿੱਚ ਜਾਂ ਉਹ ਉੱਥੋਂ ਤੱਕ ਢਾਈ ਆਪਣੇ ਤਿੰਨ ਕਿਲੋਮੀਟਰ ਢਾਈ ਕਿਲੋਮੀਟਰ ਦਾ ਵਾਹ ਆ। ਇਹਦੇ ਵਿੱਚ ਜੀ ਸਿਰਫ ਐਸਟੀਮੇਟ ਕੋਈ ਚਾਲੀ ਕੁ ਲੱਖ 'ਚ ਕੰਮ ਹੋ ਜਾਣਾ ਚਾਹੀਦਾ ਸੀ, ਤੇ ਜਿਹੜਾ ਵੀ ਡੇਢ ਕਰੋੜ ਦਿੱਤਾ, ਅਸੀਂ ਕਿਹਾ ਜੀ ਚਲੋ ਸਰਕਾਰ ਨੇ ਤੁਹਾਨੂੰ ਡੇਢ ਕਰੋੜ ਦਿੱਤਾ, ਅਸੀਂ ਕਹਿੰਦੇ ਇਹਨਾਂ ਕੋਲ ਪਾਈ ਪਾਈ ਦਾ ਹਿਸਾਬ ਲੈਣਾ ਚਾਹੀਦਾ ਵੀ ਇਹ ਕਿੱਦਾਂ ਲੱਗਾ, ਕਿੱਦਾਂ ਕੀ ਕਿੱਥੇ ਗਿਆ, ਗੁਰਦ ਗੁਰਦ ਹੋਇਆ ਪੈਸਾ।
ਕਿਤੇ ਨਾ ਕਿਤੇ ਜਿਹੜੀ ਸਿਸਟਮ 'ਚ ਖਰਾਬੀ ਲੱਗਦੀ ਹੈ ਕਿ ਹੋ ਸਕਦਾ ਪੰਜਾਬ ਸਰਕਾਰ ਨੇ ਜਿਹੜਾ ਆ ਇਹ ਵਾਅਦਾ ਕੀਤਾ ਸੀ ਜਾਂ ਤੁਹਾਡੇ ਪਿੰਡ ਦੀ ਭਲਾਈ ਕੀਤੀ, ਪਰ ਸਿਸਟਮ ਸਿਸਟਮ 'ਚ ਖਰਾਬੀ ਹੈ ਜਿਹੜੀ ਥੱਲੇ ਪੱਧਰ ਵਾਲੇ ਮੁਲਾਜ਼ਮ ਕਹਿ ਸਕਦੇ ਜਾਂ ਕੋਈ ਠੇਕੇਦਾਰ, ਉਹਨਾਂ 'ਚ ਖਰਾਬੀ ਲੱਗਦੀ ਤੁਹਾਨੂੰ?
ਬਿਲਕੁਲ ਜੀ ਬਿਲਕੁਲ, ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਮੂੰਹ ਨੂੰ ਤਾਂ ਬਹੁਤ ਵਧੀਆ ਹੋ ਰਿਹਾ ਕੰਮ, ਪਰ ਇਹ ਜਿਹੜੇ ਥੱਲੇ ਨੁਮਾਇੰਦੇ।
ਜਿਹੜਾ ਤੇਰਾਂ ਜ਼ੀਰੋ ਦਾ ਇਲੈਕਸ਼ਨ ਪਿੱਛੇ ਹੋ ਕੇ ਹਜੇ ਥੋੜ੍ਹਾ ਟਾਈਮ ਹੀ ਹੋਇਆ ਤੇ ਉੱਥੇ ਭਗਵੰਤ ਮਾਨ ਸਾਹਿਬ ਦਾ ਇੱਕ ਨਾਅਰਾ ਸੀ ਕਿ ਤੇਰਾਂ ਜ਼ੀਰੋ ਨਾਲ ਆਪਾਂ ਜਿੱਤਾਂਗੇ, ਕਿਤੇ ਨਾ ਕਿਤੇ ਨੁਕਸਾਨ ਸਰਕਾਰਾਂ ਨੂੰ ਜਿਹੜੀ ਆ ਉਹ ਭੁਗਤਣਾ ਪਿਆ, ਇਹੀ ਕਾਰਨ ਤਾਂ ਨਹੀਂ ਹੈਗਾ ਕਿਤੇ?
ਮੈਂ ਕਿਹਾ ਜੀ ਬਿਲਕੁਲ ਇਹੋ ਹੀ ਕਾਰਨ ਹੈ, ਕਿਉਂਕਿ ਲੋਕ ਬਹੁਤ ਪਰੇਸ਼ਾਨ ਹੈ, ਸਾਡੇ ਪਿੰਡ ਦੇ ਲੋਕ ਬਹੁਤ ਗੁੱਸੇ 'ਚ ਆ। ਅਸੀਂ ਵੀ ਵੋਟਾਂ ਪਵਾਈਆਂ ਨੇ, ਪਰ ਬੜੇ ਲੋਕਾਂ ਨੂੰ ਹੱਥ ਜੋੜਿਆ, ਮੈਂ ਕਿਹਾ ਜੀ ਦੇਖੋ ਜੀ ਤੁਹਾਨੂੰ ਪੈਸੇ ਮਿਲੇ ਨੇ, ਪਰ ਉਹ ਕਹਿੰਦੇ ਪੈਸੇ ਦਾ ਕੀ ਫਾਇਦਾ, ਸਾਡੇ ਤੇ ਉਲਟਾ ਗੰਦ ਲੱਗ ਗਿਆ, ਸਾਡੇ ਖੇਤਾਂ 'ਚ ਪਾਣੀ ਆ ਰਿਹਾ, ਸਾਡੇ ਉਹ ਆ ਰਿਹਾ। ਮੈਂ ਕਿਹਾ ਜੀ ਜੇ ਦੇਖੋ ਆਪਣੀ ਸਰਕਾਰ ਨੇ ਬਾਂਹ ਫੜੀ ਹੈ, ਸਰਕਾਰ ਦਾ ਧੰਨਵਾਦ ਕਰਦੇ ਹਾਂ, ਪਰ ਦੇਖੋ ਭਗਵੰਤ ਮਾਨ ਸਾਹਿਬ ਜੀ ਨੂੰ ਅਸੀਂ ਇਹ ਗੁਹਾਰ ਲਾਉਣਾ ਚਾਹੁੰਦੇ ਹਾਂ ਵੀ ਆਪਣੇ ਇੱਥੇ ਵੀ ਵੇਖੋ, ਜਿਹੜੇ ਤੁਹਾਡੇ ਇੱਥੇ ਨੁਮਾਇੰਦੇ ਨੇ ਉਹਨਾਂ ਕਿਤੇ ਚੈੱਕ ਬੈਕ ਕੀਤਾ, ਉਹਨਾਂ ਕਿਸੇ ਦੀ ਬਾਂਹ ਫੜੀ, ਉਹਨਾਂ ਨੇ ਕਿਸੇ ਨੂੰ ਆ ਕੇ ਪੁੱਛਿਆ? ਕਿਸੇ ਨੂੰ ਨਹੀਂ ਪੁੱਛਿਆ ਜੀ, ਨਾ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ, ਨਾ ਹੀ ਇਸੇ ਕੋਈ ਆਪਣਾ ਜੋ ਵੀ ਪਾਰਟੀ ਦੇ ਇੱਥੇ ਨੁਮਾਇੰਦੇ ਲੱਗੇ ਨੇ, ਕਿਸੇ ਨੇ ਆ ਕੇ ਕਿਸੇ ਦੀ ਸਾਰ ਨਹੀਂ ਲਈ, ਨਾ ਕਿ ਪਿੰਡ 'ਚ ਆ ਕੇ ਪੁੱਛਿਆ ਵੀ ਆਹ ਡੇਢ ਕਰੋੜ ਆਇਆ ਤੇ ਕਿੱਥੇ ਲੱਗਾ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਅੱਜ ਦੇ ਮੁੱਦੇ ਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਪਹਿਲਾਂ ਤੇ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਹੈ, ਪੁਕਾਰ ਚੈਨਲ ਦਾ ਅਸੀਂ ਹੱਥ ਜੋੜ ਕੇ ਧੰਨਵਾਦ ਕਰਨੇ ਆ ਵੀ ਬਹੁਤ ਜ਼ੋਰ ਲਾਇਆ ਤੁਸੀਂ, ਤੁਹਾਡੀ ਛੇੜੀ ਹੋਈ ਮੁਹਿੰਮ ਨੇ ਅੱਜ ਇੱਥੋਂ ਤੱਕ ਪਹੁੰਚਾਇਆ ਵੀ ਡੇਢ ਕਰੋੜ ਰੁਪਈਆ ਸਾਡੇ ਪਿੰਡ ਨੂੰ ਆਇਆ। ਪਰ ਮੈਂ ਬੇਨਤੀ ਕਰਨਾ ਚਾਹੁੰਦਾ, ਜਿਵੇਂ ਵੀਰ ਜੀ ਨੇ ਦੱਸਿਆ ਵੀ ਜਿਹੜੇ ਪ੍ਰਸ਼ਾਸ ਪ੍ਰਸ਼ਾਸਨਿਕ ਅਧਿਕਾਰੀ ਨੇ ਨਾ, ਇਹ ਉਤੋਂ ਭਗਵੰਤ ਮਾਨ ਜੀ ਨੂੰ ਇਹ ਗੱਲ ਧਿਆਨ ਵਿੱਚ ਰੱਖਣੀ ਚਾਹੀਦੀ ਹੈ। ਜਿਹੜੀ ਤੁਸੀਂ ਗੱਲ ਪੁੱਛ ਰਹੇ ਤੇਰਾਂ ਜ਼ੀਰੋ ਦੀ ਗੱਲ, ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ, ਉਹ ਉੱਥੇ ਸਹੀ ਕੰਮ ਹੋ ਰਿਹਾ ਹੋਏਗਾ, ਉੱਪਰ ਉੱਪਰ ਸਹੀ ਕੰਮ ਹੋ ਰਿਹਾ, ਪਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਗਰਾਊਂਡ ਲੈਵਲ 'ਤੇ ਆਣ ਕੇ ਚੈੱਕ ਨਹੀਂ ਕਰਦੇ, ਅਤੇ ਨਾ ਚੈੱਕ ਕਰਨ ਦੀ ਵਜ੍ਹਾ ਇਹ ਹੈ ਵੀ ਇਸੇ ਕਰਕੇ ਫਿਰ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਬਹੁਤ ਘੱਟ ਸੀਟਾਂ ਮਿਲੀਆਂ ਨੇ, ਕਿਉਂਕਿ ਪ੍ਰਸ਼ਾਸਨਿਕ ਅਧਿਕਾਰੀ ਰਲ ਮਿਲ ਕੇ ਖਾਂਦੇ ਨੇ ਅਤੇ ਉੱਪਰ ਤੱਕ ਇਹ ਜਿਹੜੀ ਰਿਪੋਰਟ ਨਹੀਂ ਜਾ ਪਾਉਂਦੀ। ਇਸ ਕਰਕੇ ਇਸ ਪਿੰਡ ਦਾ ਇੰਨਾ ਬੁਰਾ ਹਾਲ ਹੈ ਕਿ ਮੜੀਆਂ ਨੂੰ ਜਾਣ ਵਾਸਤੇ, ਸ਼ਮਸ਼ਾਨ ਘਾਟ ਨੂੰ ਜਾਣ ਵਾਸਤੇ ਇਹ ਰਸਤਾ, ਸਕੂਲ ਨੂੰ ਜਾਣ ਵਾਸਤੇ ਇਹ ਰਸਤਾ, ਡੇਢ ਕਰੋੜ ਰੁਪਈਆ ਆਇਆ ਹੋਵੇ ਅਤੇ ਪਿੰਡ ਦੇ ਲੋਕਾਂ ਨੇ ਹੰਭਲਾ ਮਾਰ ਕੇ ਲਿਆਂਦਾ ਹੋਵੇ। ਤੁਸੀਂ ਜਾਣਦੇ ਹੋ ਕਿਵੇਂ ਧਰਨੇ ਲੱਗੇ, ਆਪ ਜੀ ਦੇ ਚੈਨਲ ਦੇ ਸ਼ੁਰੂ ਕਰਦਿਆਂ ਹੀ ਬਾਕੀ ਚੈਨਲਾਂ ਵੀ ਆਣ ਕੇ ਧਰਨੇ ਲਾਏ, ਲੋਕਾਂ ਨੇ ਬਹੁਤ ਜ਼ੋਰ ਮਾਰ ਕੇ ਅਤੇ ਇਹ ਸਾਰਾ ਕੰਮ ਕੀਤਾ। ਅਤੇ ਜੇ ਹੁਣ ਸਾਰਾ ਹੀ ਮਲਾਈ ਜਿਹੜੀ ਆ ਪ੍ਰਸ਼ਾਸਨਿਕ ਅਧਿਕਾਰੀ ਖਾ ਜਾਣਗੇ, ਅਤੇ ਜਿੰਨੇ ਅਸੀਂ ਇੱਥੇ ਖਲੋਤੇ ਹਾਂ। ਅਸ
ਕੀ ਵਾਰਨਿੰਗ ਹੈ, ਕਿੰਨਾ ਟਾਈਮ ਦਿੰਦੇ ਹੋ ਕਿ ਜੇ ਇਹ ਕੰਮ ਸ਼ੁਰੂ ਨਹੀਂ ਹੁੰਦਾ, ਕਿਉਂਕਿ ਬਰਸਾਤ ਦਾ ਜਿਹੜਾ ਮੌਸਮ ਆ ਉਹ ਵੀ ਸ਼ੁਰੂ ਹੋਣ ਵਾਲਾ, ਤੁਹਾਡਾ ਅਗਲਾ ਕਦਮ ਕੀ ਹੋਏਗਾ?
ਵੇਖੋ ਜੀ, ਅਸੀਂ ਸਾਰਿਆਂ ਨੇ ਇਹ ਸਲਾਹ ਕੀਤੀ ਆ ਵੀ ਪਿਛਲੀ ਵਾਰ ਸਰਕਾਰ ਦੇ ਕੋਈ ਵੀ ਕੰਮ ਇੱਦਾਂ ਲੱਗਦਾ ਵੀ ਧਰਨੇ ਲਾਏ ਤੋਂ ਬਗੈਰ ਨਹੀਂ ਹੁੰਦੇ। ਪਹਿਲਾਂ ਵੀ ਧਰਨੇ ਲੱਗੇ ਸਨ ਤੇ ਕੰਮ ਹੋਇਆ ਸੀ, ਆਪ ਜੀ ਨੇ ਸ਼ੁਰੂ ਕੀਤਾ, ਫਿਰ ਧਰਨਾ ਲੱਗਾ, ਪੂਰੇ ਪਿੰਡ ਨੇ ਸਾਥ ਦਿੱਤਾ। ਹੁਣ ਵੀ ਅਸੀਂ ਇਹ ਵਾਰਨਿੰਗ ਦਿੰਦੇ ਹਾਂ ਪਿੰਡ ਵਾਲੇ, ਮੈਂ ਸਪੋਕਸਮੈਨ ਅਖਬਾਰ ਦਾ, ਆਪਣੇ ਇਸ ਦਰਾਂਗਲੇ ਦਾ ਅਤੇ ਬਰਹਾਮਪੁਰ ਦਾ ਪੱਤਰਕਾਰ ਹਾਂ, ਅਤੇ ਮੈਂ ਪ੍ਰਿੰਟ ਮੀਡੀਆ ਵਿੱਚ ਵੀ ਅਤੇ ਤੁਸੀਂ ਤੁਹਾਡੀ ਵਜ੍ਹਾ ਨਾਲ ਇਲੈਕਟ੍ਰੋਨਿਕ ਮੀਡੀਆ ਵਿੱਚ ਵੀ ਇਹ ਗੱਲ ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ, ਇੰਨੇ ਬੰਦਿਆਂ ਦੇ ਨਾਲ, ਪੂਰੇ ਪਿੰਡ ਦੇ ਸਾਰੇ ਨੁਮਾਇੰਦਿਆਂ ਦੇ ਨਾਲ ਚੇਤਾਵਨੀ ਦੇਣਾ ਚਾਹੁੰਦੇ ਉਹਨਾਂ ਨੂੰ ਵੀ ਜੇ ਇਹ ਕੰਮ ਉਹਨਾਂ ਸਹੀ ਨਾ ਕੀਤਾ ਤੇ ਫਿਰ ਇਹਦਾ ਉਹਨਾਂ ਨੂੰ ਹਦੀਆ ਦੇਣਾ ਪਏਗਾ। ਬਹੁਤ ਬਹੁਤ ਵੱਡੇ ਪੱਧਰ 'ਤੇ ਧਰਨਾ ਲੱਗਣਾ ਸ਼ੁਰੂ ਹੋ ਜਾਏਗਾ। ਫਿਰ ਇਹਦੀ ਜ਼ਿੰਮੇਵਾਰੀ ਜਿਹੜੀ ਹੈ ਪ੍ਰਸ਼ਾਸਨਿਕ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਹੋਣੀ ਹੈ। ਅਤੇ ਨੰਬਰ ਦੋ 'ਤੇ ਅਸੀਂ ਬੇਨਤੀ ਕਰਦੇ ਹਾਂ ਬਾਰ-ਬਾਰ ਕਿ ਇੱਕ ਵਾਰ ਜਿਹੜੀ ਇਸ ਗੱਲ ਦੀ ਤਹਿਕੀਕਾਤ ਕਰਕੇ ਅਤੇ ਇਸ ਕੰਮ ਨੂੰ ਮੌਕੇ ਸਿਰ ਕਰ ਦਿੱਤਾ ਜਾਵੇ।
ਠੇਕੇਦਾਰ ਸਾਹਿਬ ਨੂੰ ਕੀ ਅਪੀਲ ਹੈ?
ਠੇਕੇਦਾਰ ਸਾਹਿਬ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਬਾਰ-ਬਾਰ ਉਹਨਾਂ ਦੇ ਕਹਿਣ 'ਤੇ, ਵੇਖੋ ਜੀ, ਸਲਾਹ ਕਰਕੇ ਕੰਮ ਕਰਨਾ ਪੈਂਦਾ, ਪਿੰਡ ਦੇ ਲੋਕਾਂ ਨੂੰ ਵੀ ਪੁੱਛਣਾ ਪੈਂਦਾ। ਇੱਥੇ ਲੋਕਤੰਤਰ ਹੈ, ਜਿਵੇਂ ਲੋਕ ਚਾਹੁੰਦੇ ਨੇ ਉੱਦਾਂ ਹੀ ਹੁੰਦਾ। ਅਤੇ ਜਦੋਂ
ਸਾਡੇ ਜਿਹੜੇ ਹਲਕਾ ਇੰਚਾਰਜ ਆ ਉਹਨਾਂ ਨੂੰ ਕੋਈ ਰਿਕਵੈਸਟ ਜਾਂ ਉਹਨਾਂ ਨੂੰ ਕੋਈ ਸੁਰ ਸਲਾਹ?
ਉਹ ਵੀਰ ਜੀ ਤੁਹਾਨੂੰ ਦੱਸਣਗੇ,
ਹਾਂਜੀ ਜੀ, ਸਾਡੇ ਹਲਕਾ ਇੰਚਾਰਜ ਸਰਦਾਰ ਸ਼ਮਸ਼ੇਰ ਸਿੰਘ ਜੀ, ਉਹਨਾਂ ਨੂੰ ਸੂਚਿਤ ਕਰਤਾ, ਪਰ ਉਹਨਾਂ ਸਾਨੂੰ ਕੋਈ ਜਵਾਬ ਨਹੀਂ ਗਾ ਦਿੱਤਾ। ਅਸੀਂ ਉਹਨਾਂ ਨੂੰ ਬਲਾਕ ਪ੍ਰਧਾਨ ਦੇ ਥਰੂ ਵੀ ਸੂਚਿਤ ਕਰ ਦਿੱਤਾ ਵੀ ਆਪਣਾ ਜੋ ਵੀ ਹੈ ਇਹ ਸਾਡੇ ਪਿੰਡ ਦਾ ਬੜਾ ਮਾੜਾ ਹਾਲ ਜੇ, ਪਰ ਉਹਨਾਂ ਸਾਨੂੰ ਕੋਈ ਨਾ ਜਵਾਬ ਦਿੱਤਾ ਹੈ ਅਤੇ ਨਾ ਹੀ ਸਾਡੇ ਨਾਲ ਕੋਈ ਕੰਟੈਕਟ ਕੀਤਾ ਹੈ।
ਲੋ ਜੀ, ਸਾਰੇ ਜਿਹੜੇ ਪਿੰਡ ਦਾ ਇਹ ਰੋਸ ਆ ਤੇ ਰੋਜ਼ ਬਿਲਕੁਲ ਜਿਹੜਾ ਆ ਉਹ ਜਾਇਜ਼ ਆ। ਤੁਸੀਂ ਦੇਖ ਰਹੇ ਹੋ ਵੀ ਜਿਹੜਾ ਇੱਥੋਂ ਦੇ ਹਾਲਾਤ ਜਿਹੜੇ ਛੱਪੜ ਦੇ ਨੇ ਉਹ ਸਾਰਾ ਕੁਝ ਦੇਖ ਰਹੇ ਹੋ। ਸਰਕਾਰ ਅੱਗੇ ਪੂਰੀ ਗੁਹਾਰ ਹੈ, ਸਰਕਾਰ ਅੱਗੇ ਅਪੀਲ ਹੈ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਬਿਲਕੁਲ ਕੰਮ ਕਰ ਰਹੀ ਹੈ, ਪਰ ਜਿਹੜੇ ਹੇਠਲੇ ਪੱਧਰ ਦੇ ਜਿਹੜੇ ਮੁਲਾਜ਼ਮ ਨੇ ਜਾਂ ਹੇਠਲੇ ਪੱਧਰ ਨੇ ਉਹ ਜਿਹੜਾ ਇਸ ਪੱਖ ਨਹੀਂ, ਖੈਰ ਇਨਸਾਫ ਮੰਗਦੇ ਨੇ ਪੰਜਾਬ ਸਰਕਾਰ ਕੋ, ਭਗਵੰਤ ਸਿੰਘ ਮਾਨ ਕੋ। ਕਦੋਂ ਤੇ ਕਦੋਂ ਸ਼ੁਰੂ ਹੋਏਗਾ ਕੰਮ ਇਹ ਤੇ ਵਕਤ ਦੱਸੇਗਾ।
ਇਹ ਵੀਰ ਜੀ।
ਫਿਲਹਾਲ ਤੁਸੀਂ ਦੇਖ ਰਹੇ ਹੋ ਪੁਕਾਰ ਟੀਵੀ, ਕੈਮਰਾਮੈਨ ਦਲਬੀਰ ਬੂਰਾ, ਬਲਜਿੰਦਰ Gurdaspur ਤੋਂ, ਪੁਕਾਰ ਆਪਣਿਆਂ ਦੀ ਆਪਣਿਆਂ ਲਈ।